ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇੱਕ ਬਹੁਤ ਹੀ ਸ਼ਾਨਦਾਰ ਦੋ ਮੰਜ਼ਿਲਾ ਕੋਠੀ ਲੁਧਿਆਣੇ ਏਰੀਏ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਕੋਠੀ ਕਿੰਨੇ ਖੁੱਲ੍ਹੇ ਡੁੱਲੇ ਏਰੀਏ ਦੇ ਵਿੱਚ ਬਣੀ ਹੋਈ ਹੈ। ਦੋ ਮੰਜ਼ਲੀ ਕੋਠੀ ਹੈ ਮਿੱਤਰੋ, ਮਾਲਕ ਨੇ ਪੂਰੇ ਕੰਮ ਦਾ ਸਿਰਾ ਕਰਾ ਰੱਖਿਆ ਹੈ। ਦੇਖੋ, ਜਦ ਆਪਾਂ ਕੋਠੀ ਦੇ ਅੰਦਰ ਐਂਟਰ ਕਰਦੇ ਹਾਂ, ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕ ਨੇ ਟਾਇਲ ਹੀ ਟਾਇਲ ਕਰਵਾ ਰੱਖੀ ਹੈ। ਆਮ ਕੋਠੀਆਂ ਦੇ ਵਿੱਚ ਪੰਜ ਤੋਂ ਸੱਤ ਫੁੱਟ ਤੱਕ ਕੰਧ ਤੇ ਟਾਇਲ ਲਗਵਾਉਂਦਾ ਅਗਲਾ, ਪਰ ਇਹਨਾਂ ਨੇ ਜ਼ੀਰੋ ਤੋਂ ਲੈ ਕੇ ਗਿਆਰਾਂ ਫੁੱਟ ਤੱਕ ਟਾਇਲ ਹੀ ਟਾਇਲ ਕਰੀ ਪਈ ਹੈ ਮਿੱਤਰੋ। ਤੁਸੀਂ ਦੇਖ ਸਕਦੇ ਹੋ ਅੰਦਰੋਂ ਕੋਠੀ ਦਾ ਵਿਊ ਕਿੰਨਾ ਖੁੱਲ੍ਹਾ ਡੁੱਲਾ ਹੈ। ਰੰਗ ਰੋਗਣ ਦਾ ਕੰਮ ਪੂਰਾ, ਜੋੜੀਆਂ ਦਾ ਕੰਮ ਪੂਰਾ ਟੌਪ ਦਾ ਕਰਵਾ ਰੱਖਿਆ ਮਾਲਕ ਨੇ। ਇੱਥੇ ਆਪਾਂ ਨੂੰ ਮਿਲ ਜੂਗਾ ਜੀ ਇੱਕ ਪੂਜਾ ਰੂਮ। ਦੇਖੋ ਕਿੰਨਾ ਖੁੱਲ੍ਹਾ ਡੁੱਲਾ ਤੇ ਬਹੁਤ ਹੀ ਵਧੀਆ ਸ਼ਾਨਦਾਰ ਪੂਜਾ ਰੂਮ ਮਾਲਕ ਨੇ ਤਿਆਰ ਕਰਵਾਇਆ ਹੋਇਆ। ਮਿੱਤਰੋ, ਕੋਠੀ ਦੀ ਗੱਲ ਕਰੀਏ, ਦੋ ਮੰਜ਼ਿਲਾ ਕੋਠੀ ਹੈ, ਪੰਜ ਬੈੱਡਰੂਮ ਨੇ, ਪੰਜ ਬਾਥਰੂਮ ਨੇ ਤੇ ਚਾਰ ਇਹਦੇ ਵਿੱਚ ਆਪਾਂ ਨੂੰ ਸਟੋਰ ਰੂਮ ਮਿਲਦੇ ਨੇ। ਬਹੁਤ ਹੀ ਸ਼ਾਨਦਾਰ ਖੁੱਲ੍ਹੀ ਡੁੱਲੀ ਕੋਠੀ ਹੈ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਨੂੰ ਇਹ ਮਿਲ ਜੂਗੀ। ਤੁਸੀਂ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਲੌਬੀ ਏਰੀਆ ਆਉਂਦਾ। ਦੇਖੋ, ਟਾਇਲ ਦਾ ਕੰਮ, ਵਾਲਪੇਪਰ ਦਾ ਕੰਮ ਪੂਰਾ ਪ੍ਰੀਮੀਅਮ ਕੁਆਲਿਟੀ ਦਾ ਹੋਇਆ ਹੋਇਆ। ਮਾਲਕ ਨੇ ਮਿੱਤਰੋ ਪੂਰੀ ਰੀਝ ਲਾ ਕੇ ਇਹ ਕੰਮ ਕਰਵਾਇਆ ਹੋਇਆ। ਦੇਖੋ ਕਿਚਨ ਦਾ ਕੰਮ, ਟਾਈਲਾਂ ਦਾ ਕੰਮ ਦੇਖੋ, ਜੋੜੀਆਂ ਦਾ ਕੰਮ ਦੇਖੋ। ਸਾਰੀਆਂ ਸੈਲਫਾਂ ਦੇ ਉੱਤੇ A to Z ਮਿੱਤਰੋ ਟਾਇਲ ਦਾ ਕੰਮ ਆ। ਰੰਗ ਰੋਗਨ ਕਰਾਉਣ ਦਾ ਤਾਂ ਕੰਮ ਹੀ ਖਤਮ ਆ ਘਰ ਦੇ ਵਿੱਚ। ਕਿੰਨਾ ਖੁੱਲ੍ਹਾ ਡੁੱਲਾ ਕਮਰਾ, ਬੈੱਡਰੂਮ ਦੇਖੋ। ਅੱਗੇ ਚੱਲਦੇ ਹਾਂ। ਦੇਖੋ ਕਿੰਨਾ ਜੋ ਵੀ ਕੱਪ ਬੋਰਡ ਦਾ ਕੰਮ ਹੋਇਆ, ਜਿੰਨਾ ਲੱਕੜ ਦਾ ਕੰਮ ਹੋਇਆ, ਪੂਰਾ ਵਧੀਆ ਕੁਆਲਿਟੀ ਦਾ ਕਰਵਾਇਆ ਹੋਇਆ। ਹਰ ਇੱਕ ਕਮਰੇ ਦੇ ਨਾਲ ਆਪਾਂ ਨੂੰ ਇੱਕ ਬਾਥਰੂਮ ਅਟੈਚ ਮਿਲੂਗਾ। ਤੁਸੀਂ ਬਾਥਰੂਮ ਦੇ ਵਿੱਚ ਵੀ ਦੇਖ ਸਕਦੇ ਹੋ, ਪੂਰਾ ਕੰਪਲੀਟ ਕੰਮ ਆ ਹਰ ਇੱਕ ਬਾਥਰੂਮ ਦੇ ਵਿੱਚ। ਅੱਗੇ ਚੱਲਦੇ ਆ ਮਿੱਤਰੋ, ਇੱਕ ਹੋਰ ਬੈੱਡਰੂਮ ਆ ਗਿਆ। ਦੇਖੋ ਇਹ ਬੈੱਡਰੂਮ ਵੀ ਕਿੰਨਾ ਖੁੱਲ੍ਹਾ ਡੁੱਲਾ ਬਣਾਇਆ ਹੋਇਆ, ਪੂਰਾ ਹਵਾਦਾਰ ਕਮਰਾ ਹੈ ਜੀ। ਕੋਠੀ ਦਾ ਕੰਮ ਮਿੱਤਰੋ ਇੰਨਾ ਵਧੀਆ ਕੁਆਲਿਟੀ ਦਾ ਹੋਇਆਗਾ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ। ਜਿਹਨੇ ਵੀ ਇਹ ਕੋਠੀ ਲੈਣੀ ਆ, ਬਸ ਸਿੱਧਾ ਆਪਣਾ ਸਮਾਨ ਲਿਆ ਕੇ ਰੱਖੋ ਤੇ ਆਪਣੀ ਰਿਹਾਇਸ਼ ਕਰੋ, ਕਿਉਂਕਿ ਇੱਕ ਵੀ ਕੰਮ ਕਰਾਉਣ ਦੀ ਕੋਠੀ ਦੇ ਵਿੱਚ ਲੋੜ ਨਹੀਂ ਹੈਗੀ। ਮਾਲਕ ਨੇ ਪੂਰਾ ਵਧੀਆ ਕੰਮ ਪਹਿਲਾਂ ਹੀ ਕੰਪਲੀਟ ਕਰਵਾ ਰੱਖਿਆ।
ਆਓ ਮਿੱਤਰੋ, ਉੱਪਰ ਚੱਲਦੇ ਹਾਂ ਆਪਾਂ, ਉੱਪਰੋਂ ਆਪਾਂ ਤੁਹਾਨੂੰ ਕੋਠੀ ਦਿਖਾਉਂਦੇ ਹਾਂ। ਦੇਖੋ, ਪੌੜੀਆਂ ਦੇ ਨਾਲ ਨਾਲ ਇਹਨਾਂ ਨੇ ਜੋ ਘਾਹ ਵਾਲਾ ਮੈਟ ਹੁੰਦਾ ਉਹ ਵੀ ਪੂਰਾ ਪ੍ਰੋਪਰ ਲਗਾ ਰੱਖਿਆ। ਤੇ ਉੱਪਰ ਆਪਾਂ ਨੂੰ ਇੱਕ ਕਿਚਨ ਮਿਲ ਜੂਗਾ। ਦੇਖੋ, ਖੁੱਲ੍ਹਾ ਡੁੱਲਾ ਪੂਰਾ ਕਿਚਨ ਤਿਆਰ ਹੋਇਆ, ਸੈਲਫਾਂ ਦਾ ਕੰਮ ਪੂਰਾ ਜੀ। ਦੇਖੋ, ਜਿੰਨਾ ਵੀ ਟੂਟੀਆਂ ਦਾ ਕੰਮ, ਸਾਰਾ ਵਾਟਰ ਸਪਲਾਈ ਦਾ ਕੰਮ, ਇਲੈਕਟ੍ਰੀਸਿਟੀ ਦਾ ਕੰਮ ਪੂਰਾ ਕੰਪਲੀਟ ਕਰਵਾ ਰੱਖਿਆ ਮਾਲਕਾਂ ਨੇ। ਦੇਖੋ, ਇੱਕ ਬੈੱਡਰੂਮ ਆ ਆ ਗਿਆ ਉੱਪਰ ਜੀ। ਪੂਰੀ ਕੋਠੀ ਦੇ ਵਿੱਚ ਪੰਜ ਬੈੱਡਰੂਮ ਨੇ ਮਿੱਤਰੋ, ਪੰਜਾਂ ਦੇ ਨਾਲ ਬਾਥਰੂਮ ਅਟੈਚ ਨੇਗੇ, ਦੋ ਕਿਚਨ ਨੇ, ਚਾਰ ਸਟੋਰ ਰੂਮ ਨੇ ਤੇ ਇੱਕ ਅੱਗੇ ਆ ਬੈੱਡਰੂਮ ਆ ਗਿਆ। ਦੇਖੋ ਤੁਸੀਂ, ਬੈੱਡ ਲਗਾਏ ਨੇ ਮਾਲਕਾਂ ਨੇ, ਕਿੰਨਾ ਖੁੱਲ੍ਹਾ ਡੁੱਲਾ ਰੂਮ ਬਣਾਇਆ ਹੋਇਆ। ਮਾਲਕਾਂ ਦਾ ਨੰਬਰ ਆਪਾਂ ਮਿੱਤਰੋ ਸਕਰੀਨ ਤੇ ਚਲਾ ਰਹੇ ਹਾਂ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਜਗ੍ਹਾ ਬਾਰੇ, ਮਕਾਨ ਬਾਰੇ, ਰਜਿਸਟਰੀ ਵਾਲੀ ਜਗ੍ਹਾ ਹੈ, ਖੁੱਲ੍ਹਾ ਡੁੱਲਾ ਕਮਰਾ ਬਣਿਆ। ਦੇਖੋ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਮਾਲਕ ਦਾ ਨੰਬਰ ਸਕਰੀਨ ਤੇ ਹੈ ਮਿੱਤਰੋ, ਮਾਲਕ ਨੂੰ ਫੋਨ ਕਾਲ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਘਰ ਦਾ ਰੇਟ ਰੱਖਿਆ ਜੀ ਮਾਲਕਾਂ ਨੇ ਪਝੱਤਰ ਲੱਖ ਰੁਪਈਆ। ਮੌਕੇ ਤੇ ਰੇਟ ਘੱਟ ਵੱਧ ਹੋ ਸਕਦਾ, ਮਾਲਕਾਂ ਨਾਲ ਗੱਲ ਕਰਕੇ ਤੁਸੀਂ ਰੇਟ ਘੱਟ ਵੱਧ ਕਰ ਸਕਦੇ ਹੋ ਮੌਕੇ ਤੇ। ਕੋਠੀ ਦੇ ਉੱਪਰੋਂ ਜਦ ਆਪਾਂ ਬਾਹਰ ਬਰਾਂਡੇ ਦੇ ਵਿੱਚ ਆ, ਦੇਖੋ ਟਾਈਲਾਂ ਦਾ ਕੰਮ, ਜੋ ਬਨੇਰੇ ਲੱਗੇ ਹੋਏ ਨੇ ਉਹਨਾਂ ਉੱਤੇ ਵੀ ਸਾਰਾ ਟਾਈਲਾਂ ਦਾ ਕੰਮ। ਦੇਖੋ ਕਿੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਕੋਠੀ ਹੈ ਤੇ ਕੋਠੀ ਦੇ ਇੱਕ ਸਾਈਡ ਵੀ ਇਹਨਾਂ ਨੇ ਪੂਰੀ ਜਗ੍ਹਾ ਰੱਖੀ ਹੋਈ ਆ ਤਾਂ ਕਿ ਆਪਾਂ ਸਾਰੇ ਪਾਸੇ ਆ ਜਾ ਸਕੀਏ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਖੇਤਾਂ ਦੇ ਵਿੱਚ ਘਰ ਪਾਇਆ ਹੋਇਆ, ਵਿਹੜਾ ਕਿੰਨਾ ਵੱਡਾ ਹੈ ਕੋਠੀ ਦੇ ਸਾਹਮਣੇ। ਜੇਕਰ ਮਿੱਤਰੋ ਤੁਸੀਂ ਵੀ ਆਪਣੇ ਘਰ, ਕੋਠੀ ਜਾਂ ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਦੇ ਉੱਤੇ ਚੱਲ ਰਿਹਾ। ਸਾਨੂੰ ਤੁਸੀਂ ਆਪਣੇ ਘਰ ਦੀ ਪ੍ਰੋਪਰ ਵੀਡੀਓ ਬਣਾ ਕੇ ਭੇਜੋ ਤੇ ਆਪਣੀਆਂ ਪੰਜ ਚਾਰ ਫੋਟੋਆਂ ਟੇਢੇ ਫੋਨ ਨਾਲ ਪੂਰੀ ਵੀਡੀਓ ਬਣਾ ਕੇ ਭੇਜੋ, ਘਰ ਦੀ ਪੂਰੀ ਡਿਟੇਲ ਦੱਸੋ, ਅਸੀਂ ਫ੍ਰੀ ਦੇ ਵਿੱਚ ਤੁਹਾਡੇ ਘਰ ਦੀ ਐਡ ਲਗਾਵਾਂਗੇ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਘਰ ਕੋਠੀ ਕਿੱਦਾਂ ਲੱਗੀ। ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।